ਕਿ mitti Musalman ਕੀ, ਕੀ ਇਹ ਗੱਲ ਤੁਹਾਡੇ ਗ੍ਰੰਥ 'ਚ ਲਿਖੀ ਹੈ? ਹੁਣ ਉੱਥੇ ਉਹਦੀ ਜ਼ਬਾਨ ਥਿੜਕ ਗਈ ਰਾਮ ਰਾਏ ਦੀ। ਧਿਆਨ ਦਿਓ, ਇੱਥੇ ਉਹਦੀ ਜ਼ਬਾਨ ਤੋਂ ਇਹ ਨਿਕਲਿਆ ਜੀ mitti Musalman ਕੀ ਨਹੀਂ ਲਿਖੀ, mitti ਬੇਈਮਾਨ ਕੀ ਲਿਖੀ ਹੈ। ਏਡੀ ਵੱਡੀ ਗੁਸਤਾਖੀ, ਗੁਰੂ ਨਾਨਕ ਦੀ vichaar ਨਾਲ ਛੇੜਛਾੜ। ਇਸ ਗੱਲ ਬਾਰੇ ਜਦੋਂ ਗੁਰੂ ਹਰਰਾਏ ਸਾਹਿਬ ਜੀ ਦੇ ਕੰਨੀ ਇਹ ਗੱਲ ਪੈਂਦੀ ਹੈ ਨਾ ਵੀ ਰਾਮ ਰਾਏ ਤੁਹਾਡੇ ਵੱਡੇ ਪੁੱਤਰ ਨੇ ਤੇ ਗੁਰੂ ਨਾਨਕ ਦੀ vichaar ਨੂੰ ਹੀ ਦੂਜਾ ਪਾਸਾ ਕਰਤਾ। ਉੱਥੇ ਗੁਰੂ ਹਰਰਾਏ ਸਾਹਿਬ ਜੀ ਨੇ ਬੜੀ ਵੱਡੀ ਗੱਲ ਕਹੀ ਹੈ, ਜਿਗਰਾ ਹੋਣਾ ਚਾਹੀਦਾ। ਇੱਥੇ ਵੇਖੋ, ਇੱਥੇ ਗੱਲ ਆਪਣੀ ਨਹੀਂ ਸੀ, ਇੱਥੇ ਗੱਲ ਸੀ ਬਾਪੂ ਨਾਨਕ ਦੀ ਉਹ ਵਿਚਾਰਧਾਰਾ ਦੀ। ਉੱਥੇ ਗੁਰੂ ਹਰਰਾਏ ਸਾਹਿਬ ਨੇ ਕਿਹਾ, ਅੱਜ ਤੋਂ ਬਾਅਦ ਨਾ ਤੂੰ ਮੇਰਾ ਪੁੱਤਰ ਹੈ ਤੇ ਨਾ ਮੈਂ ਤੇਰਾ ਪਿਤਾ। ਸਾਡੇ ਘਰ ਦੇ ਵਿੱਚ ਅੱਜ ਕੋਈ ਜਵਾਕ ਵੱਡੀ ਤੋਂ ਵੱਡੀ ਗਲਤੀ ਕਰਦਾ, ਅਸੀਂ ਕਹਿੰਦੇ ਹਾਂ ਵੀ ਕੋਈ ਗੱਲ ਨਹੀਂ ਬੱਚਾ। ਪਰ ਇੱਥੇ ਵੇਖੋ, ਮਾੜੀ ਜਿਹੀ ਤੁਕ ਚੇਂਜ ਕੀਤੀ ਹੈ, ਪਰ ਬੜਾ ਵੱਡਾ ਜ਼ੁਲਮ ਕੀਤਾ ਗੁਰੂ ਹਰਰਾਏ ਸਾਹਿਬ ਜੀ ਦੀ ਨਜ਼ਰ ਦੇ ਵਿੱਚ ਉਹ।